ਨਮਸਕਾਰ ਦੋਸਤੋ, ਮੈਂ ਜਤਿੰਦਰ ਕੁਮਾਰ ਤੇ ਤੁਸੀਂ ਦੇਖ ਰਹੇ ਹੋ Punjab JK news. ਦੱਸ ਦਈਏ ਕਿ ਕੁਝ ਮਹੀਨਾ ਪਹਿਲੇ ਇੱਕ ਤੁਹਾਨੂੰ ਖਬਰ ਅਸੀਂ ਆਪਣੇ ਚੈਨਲ ਤੇ ਵੀ ਦਿਖਾਈ ਸੀ ਕਿ ਸੁਜਾਨਪੁਰ ਦੇ ਨਾਲ ਜਿਹੜਾ ਹਾਈਵੇ ਰੋਡ ਹੈ, ਉੱਥੇ ਇੱਕ ਪੀਰ ਬਾਬੇ ਦੀ ਦਰਗਾਹ ਦੇ ਉੱਪਰ ਇੱਕ ਨੌਜਵਾਨ ਦਾ ਜਿਹੜਾ ਕਤਲ ਕੀਤਾ ਗਿਆ ਸੀ। ਗੱਲ ਕਰੀਏ ਉਸ ਕਤਲ ਦੀ ਗੁੱਥੀ ਨੂੰ ਸੁਲਝਾਉਣ ਲਈ ਪੁਲਿਸ ਜਿਹੜੀ ਹੈ ਕਾਫੀ ਜਹਿਦ ਦੇ ਵਿੱਚ ਲੱਗੀ ਹੋਈ ਸੀ, ਪਰ ਹੁਣ ਜਿਹੜਾ ਹੈ ਉਹ ਗੁੱਥੀ ਜਿਹੜੀ ਹੈ ਉਹਨਾਂ ਵੱਲੋਂ ਅ, ਸੁਲਝਾ ਲਈ ਗਈ ਹੈ। ਦੱਸ ਦਈਏ ਕਿ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਵੱਲੋਂ ਜਿਹੜੀ ਹੈ ਇਸ ਤੇ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਉਹ ਕਤਲ ਜਿਹੜਾ ਕਿਸ ਤਰ੍ਹਾਂ ਕੀਤਾ ਗਿਆ ਸੀ। ਦੱਸਿਆ ਜਾ ਰਿਹਾ ਸੀ ਕਿ ਇੱਕ ਜੋ ਸ਼ਖਸ ਜਿਸ ਦਾ ਕਤਲ ਹੋਇਆ ਸੀ, ਉਸ ਦੀ ਪ੍ਰੇਮੀ ਜੋ ਲੜਕੀ ਸੀ ਤੇ ਲੜਕੀ ਦਾ ਜੋ ਪਈ ਪਹਿਲਾ ਆਸ਼ਕ ਸੀ, ਉਹਦੇ ਵੱਲੋਂ ਹੀ ਜਿਹੜਾ ਹੈ ਉਸ ਨ- ਨੌਜਵਾਨ ਦਾ ਕਤਲ ਕੀਤਾ ਗਿਆ ਸੀ। ਬੜੀ ਹੀ ਬੇਰਹਿਮੀ ਨਾਲ ਕਤਲ ਕੀਤਾ ਗਿਆ ਸੀ ਤੇ ਹੁਣ ਜਿਹੜਾ ਆ ਪੁਲਿਸ ਵੱਲੋਂ ਜਿਹੜਾ ਹੈ ਉਸ ਨੂੰ ਆਪਣੀ ਹਿਰਾਸਤ ਵਿੱਚ ਵੀ ਲਿਆ ਗਿਆ ਤੇ ਉਸ ਵੱਲੋਂ ਵੀ ਪੁੱਛ ਮੰਗ ਕੀਤੀ ਜਾ ਰਹੀ ਹੈ ਤੇ ਉਸ ਲੜਕੀ ਵੱਲੋਂ ਵੀ ਜਿਹੜਾ ਆ ਪੁੱਛ ਮੰਗ ਕੀਤੀ ਜਾ ਰਹੀ ਹੈ ਕਿ ਆਖਰ ਇਸ ਕਤਲ ਦੇ ਵਿੱਚ ਹੋਰ ਵੀ ਜਿਹੜੇ ਕਈ ਸ਼ਾਮਲ ਹੋ ਸਕਦੇ ਨੇ, ਉਸ ਨੂੰ ਲੈ ਕੇ ਜਿਹੜਾ ਹੈ ਉਸ ਲੜਕੀ ਕੋਲੋਂ ਜਿਹੜੀ ਹੈ ਪੁੱਛ ਮੰਗ ਕੀਤੀ ਜਾ ਰਹੀ ਹੈ। ਸੁਣਾਉਂਦੇ ਹਾਂ ਤੁਹਾਨੂੰ ਜਿਹੜੀ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਨਾਲ ਜਿਹੜੀ ਅ, ਗੱਲਬਾਤ ਹੋਈ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ Punjab JK news.
ਜੀ।
ਸਰ, ਕੀ ਮਾਮਲਾ ਹੈਗਾ ਤੇਰਾ ਬਲਾਈਂਡ ਮਰਡਰ ਦਾ?
ਦੇਖੋ, ਵੀਹ ਨੌ ਚੌਵੀ ਨੂੰ ਜਿਹੜਾ ਹੈਗਾ ਆ ਪਠਾਨਕੋਟ ਸੁਜਾਨਪੁਰ ਦੇ ਨਜ਼ਦੀਕ, ਜਦੋਂ ਕਿ ਸ਼੍ਰੀ ਮਨੀ ਮਹੇਸ਼ ਜੀ ਦੀ ਯਾਤਰਾ ਚੱਲ ਰਹੀ ਸੀ, ਜਿਸ ਦਿਨ ਖਤਮ ਹੋਈ ਆ ਉਸ ਦਿਨ ਉੱਥੇ ਲੰਗਰ ਖਾਲੀ ਹੋ ਜਾਂਦੇ ਆ ਤੇ ਉੱਥੇ ਖਾਲੀ ਲੰਗਰ ਦੇ ਸ਼ੈੱਡ ਦੇ ਵਿੱਚ ਇੱਕ ਵਿਅਕਤੀ ਨੂੰ ਬੁਰੀ ਤਰ੍ਹਾਂ ਕੱਟ ਵੱਢ ਕੇ ਉਹਦਾ ਮਰਡਰ ਕਰ ਦਿੱਤਾ ਗਿਆ ਸੀਗਾ ਤੇ ਇੱਕ ਅਣਪਛਾਤੀ ਲਾਸ਼ ਮਿਲੀ ਸੀ ਜਿਹਦੀ ਆਇਡੈਂਟੀਫਿਕੇਸ਼ਨ ਨਹੀਂ ਸੀ ਹੋ ਰਹੀ। ਸੋ ਸਾਡੇ ਵਾਸਤੇ ਇੱਕ ਬਲਾਈਂਡ ਮਰਡਰ, ਇੱਕ ਅੰਨਾ ਕਤਲ ਸੀਗਾ, ਅ, ਜਿਸ ਨੂੰ ਟਰੇਸ ਕਰਨ ਦੇ ਵਿੱਚ ਸੁਜਾਨਪੁਰ ਪੁਲਿਸ ਨੇ ਜਿਹੜੀ ਹੈਗੀ ਆ ਉਹ ਬਹੁਤ ਜ਼ਿਆਦਾ ਮਿਹਨਤ ਕੀਤੀ, ਕਿਉਂਕਿ ਪਹਿਲੀ ਗੱਲ ਤਾਂ ਆਇਡੈਂਟੀਫਿਕੇਸ਼ਨ ਬਹੁਤ ਔਖੀ ਹੋਈ ਉਸ ਬੰਦੇ ਦੀ। ਸੋ ਆਇਡੈਂਟੀਫਾਈ ਕਰਨ ਤੋਂ ਉਹ ਜਿਹੜਾ ਵਿਅਕਤੀ ਸੀਗਾ ਉਸ ਵਿਅਕਤੀ ਬਾਰੇ ਪਤਾ ਲੱਗ ਗਿਆ। ਉਸ ਤੋਂ ਬਾਅਦ ਸਾਡੀਆਂ ਹਿਊਮਨ ਇੰਟੈਲੀਜੈਂਸ, ਤਕਨੀਕੀ ਤਫਤੀਸ਼ ਤੇ ਸੋਰਸਸ ਤੋਂ ਜਿਹੜੀ ਤਫਤੀਸ਼ ਕੀਤੀ ਗਈ, ਫਿਰ ਇਹ ਪਤਾ ਲੱਗਿਆ ਕਿ ਪਠਾਨਕੋਟ ਦਾ ਰਹਿਣ ਵਾਲਾ ਇੱਕ ਵਿਅਕਤੀ ਆ ਜਿਸ ਦਾ ਨਾਮ ਕਸ਼ਮੀਰੀ ਹੈ। ਇਹ ਸੈਲੀ ਕੁਲੀਆਂ ਏਰੀਆ ਦੇ ਵਿੱਚ ਰਹਿੰਦਾ ਔਰ ਪੇਸ਼ਾਵਰ ਇਹ ਚੋਰ ਹੈ, ਚੋਰੀ ਦੀਆਂ ਵਾਰਦਾਤਾਂ ਕਰਦਾ। ਇਸ ਨੇ ਹੀ ਉਸ ਵਿਅਕਤੀ ਦਾ ਜਿਹੜਾ ਹੈਗਾ ਅੱਧੀ ਰਾਤ ਨੂੰ ਮਰਡਰ ਕਰ ਦਿੱਤਾ ਸੀ ਤੇਜ਼ਧਾਰ ਹਥਿਆਰਾਂ ਨਾਲ। ਉਸ ਦੇ ਪਿੱਛੇ ਕਾਰਨ ਇਹ ਸੀਗਾ ਕਿ ਜਿਹੜਾ ਵਿਅਕਤੀ ਮਰਿਆ ਉਸ ਵਿਅਕਤੀ ਦੇ ਰਿਲੇਸ਼ਨਸ ਇੱਕ ਪੂਜਾ ਨਾਮ ਦੀ ਔਰਤ ਨਾਲ ਸੀਗੇ ਜਿਹਦੇ ਦੋ ਬੱਚੇ ਆ।
ਉਸ ਪੂਜ ਉਹ ਜਿਹੜੀ ਪੂਜਾ ਨਾਮ ਦੀ ਔਰਤ ਆ, ਉਹ ਬੇਸਿਕਲੀ ਪਿੱਛੋਂ ਤਲਵਾੜੇ ਦੀ ਰਹਿਣ ਵਾਲੀ ਆ, ਹੁਸ਼ਿਆਰਪੁਰ ਦੀ, ਤੇ ਉਹ ਆਪਣੇ ਜਿਹੜੇ ਹਸਬੈਂਡ ਆ, ਉਹਦੇ ਪੁਰਾਣੇ ਸਾਬਕਾ ਹਸਬੈਂਡ ਸੀ, ਉਹਨਾਂ ਨੂੰ ਛੱਡ ਕੇ ਮਰਨ ਵਾਲੇ ਵਿਅਕਤੀ ਦੇ ਨਾਲ ਜਿਹੜੀ ਹੈਗੀ ਆ ਉਹ ਰਿਲੇਸ਼ਨਸ ਦੇ ਵਿੱਚ ਰਹਿ ਰਹੀ ਸੀਗੀ। ਤੇ ਜਿਹੜਾ ਕਸ਼ਮੀਰੀ ਆ ਜਿਸ ਨੇ ਮਰਡਰ ਕੀਤਾ, ਇਹ ਉਸ ਦਾ ਪੁਰਾਣਾ ਸਾਬਕਾ ਜਿਹੜਾ ਸੀਗਾ, ਇਹ ਉਹਦਾ ਮਿੱਤਰ ਸੀਗਾ, ਤੇ ਇਹ ਗੱਲ ਨੂੰ ਬਰਦਾਸ਼ਤ ਨਹੀਂ ਸੀ ਕਰਦਾ ਦਿੱਤਾ ਕਿ ਮੇਰੀ ਜਿਹੜੀ ਸਾਬਕਾ ਮਿੱਤਰ ਆ ਉਹ ਕਿਸੇ ਹੋਰ ਦੇ ਨਾਲ ਜਿਹੜੀ ਹੈਗੀ ਆ ਉਹ ਰਿਲੇਸ਼ਨ ਵਿੱਚ ਰਹਿ ਰਹੀ ਆ। ਇਹਨਾਂ ਇਸਨੇ ਇੱਕ ਸਾਜ਼ਿਸ਼ ਦੇ ਤਹਿਤ ਉਹਨਾਂ ਨੂੰ ਬਹਿਲਾ ਫੁਸਲਾ ਕੇ ਇੱਕ ਲੋਕੇਸ਼ਨ ਤੇ ਰਾਤ ਨੂੰ ਲੈ ਆਂਦਾ। ਉੱਥੇ ਜਿਹੜਾ ਇਹਨੇ ਰਾਤ ਨੂੰ ਜਿਹੜੀ ਘਾੜਤ ਘੜੀ ਔਰ ਯੋਜਨਾ ਬਣਾ ਕੇ ਤੇਜ਼ਧਾਰ ਹਥਿਆਰਾਂ ਨਾਲ ਬੁਰੀ ਤਰ੍ਹਾਂ ਉਹਨੂੰ ਕਤਲ ਕਰਤਾ। ਉਸ ਤੋਂ ਬਾਅਦ ਇਹ ਭੱਜ ਗਿਆ। ਕੱਲ ਸੁਜਾਨਪੁਰ ਦੀ ਪੁਲਿਸ ਨੇ ਇਹਨੂੰ ਗ੍ਰਿਫਤਾਰ ਕਰ ਲਿਆ। ਮਾਰਨ ਵਾਲੇ ਹਥਿਆਰ ਦੀ ਜਿਹੜੀ ਹੈਗੀ ਆ ਉਹ ਉਹ ਬਰਾਮਦਗੀ ਕਰ ਲਈ ਗਈ ਆ। ਪੂਜਾ ਦੇ ਰੋਲ ਬਾਰੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਕਿ ਕਿੰਨਾ ਕੁ ਉਹਦਾ ਇਸ ਮਰਡਰ ਦੇ ਵਿੱਚ ਰੋਲ ਸੀ, ਕਿਆ ਉਹ ਉਹ ਵੀ ਸਾਜ਼ਿਸ਼ ਸ਼ਾਮਲ ਸੀ ਜਾਂ ਉਹਦੇ ਕਹਿਣੇ ਤੇ ਹੋਇਆ ਜਾਂ ਉਹ ਸਾਜ਼ਿਸ਼ ਦਾ ਹਿੱਸਾ ਰਹੀ, ਜਾਂ ਉਹ ਇਹ ਹੋ ਸਕਦਾ ਕਿ ਉਹ ਬੇ ਬੇ ਅਹ ਉਹਦਾ ਉਹਦਾ ਕੋਈ ਗੁਨਾਹ ਨਾ ਵੀ ਹੋਵੇ, ਕਿਉਂਕਿ ਪੂਜਾ ਹਜੇ ਅਰੈਸਟ ਨਹੀਂ ਹੋਈ। ਉਹਨੂੰ ਵੀ ਅਸੀਂ ਸ਼ਾਰਟਲੀ ਜਿਹੜਾ ਹੈਗਾ ਆ ਇਸ ਮੁਕੱਦਮੇ ਵਿੱਚ ਸ਼ਾਮਲ ਕਰਕੇ ਫਿਰ ਉਹ ਤਫਤੀਸ਼ ਅੱਗੇ ਵਧਾਵਾਂਗੇ ਜੀ।